ਕੌਡੀ, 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 ਕੌਡੀ।
ਮੇਨ ਸਪਾਂਸਰ ਰਾਜੇ ਸਰਪੰਚ ਹੋਣਾਂ ਦੀ ਗੱਲ ਚੱਲਦੀ ਹੈ। ਆਹ ਕੁਲਵੰਤ ਧਾਲੀਵਾਲ ਹੋਣਾਂ ਦੀ ਗੱਲ, ਦੀਨੂ ਜਵਾਰਾ ਕਬੱਡੀ ਪਾ ਰਿਹਾ ਹੈ। ਆਸਾ ਬੁੱਟਰ ਵਾਲਿਆ ਵੇਖ, ਵੇਖ, ਰੈਂਬੋ, ਰੈਂਬੋ, ਰੈਂਬੋ।
ਇਹ ਪਹਿਲਵਾਨ ਸਿੰਘ ਹਾਕਮ ਵਾਲੀਏ, ਪਹਿਲਵਾਨ ਸਿੰਘ ਦਾ ਪੁੱਤ ਹੈ।
ਸੀਹਾਂ ਦਾਊਦ, ਸੀਹਾਂ ਦਾਊਦ, ਪਰਸੋਂ ਜਿੱਤਿਆ ਕਹਿੰਦੇ ਮੁੰਡਾ ਰਿਹਾ ਬੈਸਟ, ਪਰ ਇੱਧਰ ਮੋਟਰਸਾਈਕਲ, ਮੋਟਰਸਾਈਕਲ, ਫੱਕਰ ਝੰਡਾ, ਫੱਕਰ ਝੰਡਾ, ਸੋਨੀ,
ਸੋਨੀ, ਸੋਨੀ, ਸੋਨੀ,
ਉਹ ਨੱਚਦਾ ਬੋਲਿਆ।
ਲੈ ਵੀ ਦਿਲਬਾਗ ਬੋਲੇ।
ਦੋ ਹੱਥ ਕਰਕੇ, ਏ ਵੇਖੋ, ਵੇਖੋ, ਤਿੰਨ ਜੱਫੇ 41,000 ਦੇ ਪਹਿਲਾ ਲੱਗਣ ਜਾ ਰਿਹਾ ਹੈ। ਪਹਿਲਾ,
ਪਹਿਲਾ, ਦਿਲਬਾਗ, ਪਹਿਲਾ। ਦਿਲਬਾਗ, ਇੱਕ ਮੋਟਰਸਾਈਕਲ ਵੀ ਹੈ, ਇੱਕ ਮੋਟਰਸਾਈਕਲ ਵੀ ਹੈ। ਕਹਿੰਦੇ ਉਹ ਜੱਗੂ ਹੋਣੀਂ ਵੀ ਕਮਾਲ ਦੇ ਬੰਦੇ ਆ।
ਹੇ ਰੈਂਬੋ, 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 ਰੈਂਬੋ। ਏ ਵੇਖੋ, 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 ਵੇਖੋ। ਆਓ ਕਿਆ ਹਾਕਮ ਵਾਲੀਏ ਜੱਗੂ ਨੂੰ ਲੋਕੀ ਰੈਂਬੋ ਕਹਿੰਦੇ, ਮਿੱਤਰਾਂ ਦੇ ਕੱਪ ਦੇ ਗੁਣੇ ਲੜਕਰੇ ਪੈਂਦੇ।
ਅੱਜ ਵੇਖ ਆਓ ਪੜਾਕੇ ਪੈਂਦੇ ਆ, ਪੜਾਕੇ।
ਢਿੱਲੋਂ, ਲਵਪ੍ਰੀਤ ਕੈਨੇਡਾ, ਹਰਜਿੰਦਰ ਢਿੱਲੋਂ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਸਾਰੇ ਬੁਲਾਰਿਆਂ ਲਈ ਵੱਡੇ ਮਾਣ।
ਲਓ, ਇਹ ਇਧਰਲੇ ਬੰਨੇ ਮੁਕਾਬਲਾ ਚੋਟੀ ਦਾ ਮਨੀਸ਼, ਪਰ ਇਧਰਲੇ ਬੰਨੇ ਮੁਕਾਬਲਾ ਅਮਨ ਦੇ ਨਾਲ ਹੈ। ਅਮਨ ਤੇ ਬੁਲਟ, ਅਮਨ ਤੇ ਬੁਲਟ, ਬੁਲਟ ਤੇ ਅਮਨ। ਆ ਨਜ਼ਾਰਾ ਵੱਖਰਾ, ਚੱਕੇ ਜਾਮ।
ਓ ਗੋਲੇ ਵਾਲੀ
ਨੂੰ ਵੀ ਮੋਟਰਸਾਈਕਲ ਜਲਾਲ ਵਾਲਿਆ ਚੱਲੀ ਜਰਾ ਦਬੁਰਜੀ ਵਾਲਾ।
ਲਾ ਦਬੁਰਜੀ ਵਾਲਾ ਦੀਪ ਇਸ ਵੇਲੇ ਪਹਿਲੇ ਸੈਮੀਫਾਈਨਲ ਦੀ ਪਹਿਲੀ ਰੇਡ ਪਾਉਣ ਦੇ ਲਈ ਮੇਰੇ ਮਿੱਤਰੋ ਵੱਧ ਚੁੱਕਿਆ ਬਾਹੂ ਅਕਬਰਪੁਰ ਦੇ ਵਿਹੜੇ। ਆਹ ਸਾਹਮਣੇ ਲੱਗਿਆ ਜੋ ਇਹ ਮਨੀਸ਼ ਬੁਲਾਰਾ ਹੈ ਬਾਈ।
ਆਪਣਾ ਕੈਨੇਡਾ ਸਾਡੇ ਪੰਜੋਂ ਬੁਲਾਰਿਆਂ ਦੇ ਲਈ 31-3100 ਰੁਪਏ ਦੇ ਆਹ ਵੱਡੇ ਮਾਣ ਪਿਆਰੇ ਇਹਨਾਂ ਵੀਰਾਂ ਦੇ ਵੱਲੋਂ ਹੈ।
ਕਹਿੰਦੇ ਮਾਣ ਉਧਰ ਕਹਿੰਦੇ
ਪੰਜੋਂ ਬੁਲਾਰਿਆਂ ਲਈ। ਪਰ ਉਧਰ ਰੈਂਬੋ ਦਾ ਤੀਜਾ, ਰੈਂਬੋ ਦਾ ਤੀਜਾ, ਤੀਜਾ ਜੇ ਲੱਗ ਗਿਆ, ਤੀਜਾ ਜੇ ਲੱਗ ਗਿਆ।
ਦਿਲਬਾਗ ਕਹਿੰਦੇ ਗੱਗਾ ਢਿੱਲੋਂ, ਲਵਪ੍ਰੀਤ ਕੈਨੇਡਾ, ਹਰਜਿੰਦਰ ਢਿੱਲੋਂ ਆਸਟ੍ਰੇਲੀਆ, ਸੁਖਜੀਤ ਢਿੱਲੋਂ ਆਸਟ੍ਰੇਲੀਆ, ਜੱਜ ਢਿੱਲੋਂ ਆਸਟ੍ਰੇਲੀਆ, ਮਨਦੀਪ ਆਸਟ੍ਰੇਲੀਆ, ਲੱਖਾ ਢਿੱਲੋਂ।
ਰੈਂਪੇ ਹਰਾਜ ਦੀ ਤੂਤੀ ਬੋਲਦੀ ਹੈ। ਬੁਲਟ ਖੀਰਾਂ ਵਾਲੀਆ ਕਬੱਡੀ ਪਾ ਰਿਹਾ, ਗੱਲ ਟਿਕਾਣੇ ਲੱਗੀ ਪਈ ਹੈ। ਇਧਰ ਮੁਕਾਬਲਾ ਅਮਨ ਦੇ ਨਾਲ, ਏ ਬੁਲਟ, ਬੁਲਟ, ਬੁਲਟ ਤੇ ਮਨੀਸ਼। ਵੱਖਰੀ ਜਿਹੀ ਗੱਲ, ਵੱਖਰਾ ਜਿਹਾ
ਵੱਖਰੀ ਜਿਹੀ ਗੱਲ, ਮਨੀਸ਼।
ਸਾਰੀ ਪ੍ਰਬੰਧਕ ਕਮੇਟੀ ਬੈਠੀ ਹੈ, ਸਾਰਿਆਂ ਦਾ ਸਤਿਕਾਰ। ਆ ਵੱਡਾ ਇਕੱਠ ਹੈ ਗੋਲੇ ਵਾਲੇ ਪਿੰਡ ਦੇ ਵਿੱਚ। ਅਮਨ, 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 ਅਮਨ ਤੇ ਦਬੁਰਜੀ ਵਾਲਾ, ਅਮਨ ਤੇ ਦਬੁਰਜੀ ਵਾਲਾ, ਬਾਹੂ ਅਕਬਰਪੁਰ।
ਤੇ ਦੀਪਾ, ਲੈ ਵੀ ਸੋਹਣਿਆ ਡਿਸਾਈਡ ਕਰ ਲਾ ਕਿਹਦੇ ਲਈ ਮਾਣ ਦੇਣੇ ਆ। ਲਓ ਸਾਹਮਣੇ ਖੇਡ ਮੈਦਾਨ ਅੰਦਰ ਲੱਗਿਆ ਜ਼ੋਰ, ਲੱਗਿਆ ਜ਼ੋਰ ਮਨੀਸ਼ ਬਾਹੂ ਅਕਬਰਪੁਰ ਦਾ। ਕੱਲ੍ਹ ਨੂੰ ਸੰਘੇੜਿਆਂ ਦਾ ਮੇਲਾ ਖੇਡਿਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।